ਸੜਕਾਂ ਤੇ ਦੇਖਦੇ ਹਾਂ, ਜਦੋਂ ਦੁਰਘਟਨਾ ਹੁੰਦੀ ਹੈ, ਉਹ ਕਿਤੇ ਨਾ ਕਿਤੇ ਕਾਰਨ ਉਹਦੇ ਵਿੱਚ ਇੱਕ ਆਵਾਰਾ ਪਸ਼ੂ ਵੀ ਬਣਦੇ ਨੇ। ਅਸੀਂ ਕਈ ਵਾਰ ਦੇਖਦੇ ਹਾਂ, ਗੱਡੀ ਜਦੋਂ ਸਪੀਡ ਤੇ ਆ ਰਹੀ ਹੁੰਦੀ ਹੈ, ਲੇਕਿਨ ਇੱਕਦਮ ਪਸ਼ੂ ਸਾਹਮਣੇ ਆ ਜਾਂਦਾ ਹੈ। ਰਾਤ ਦੀਆਂ ਜਿਹੜੀ ਦੁਰਘਟਨਾਵਾਂ ਹੁੰਦੀਆਂ ਨੇ, ਉਹਦੇ ਵਿੱਚ ਜ਼ਿਆਦਾਤਰ ਦੁਰ- ਦੁਰਘਟਨਾਵਾਂ ਉਹ ਪਸ਼ੂਆਂ ਕਰਕੇ ਵੇਖੀ ਜਾਂਦੀ ਹੈ। ਕਈ ਵਾਰ ਢੱਠੇ ਸਾਹਮਣੇ ਆ ਜਾਂਦੇ ਨੇ, ਬਹੁਤ ਭਾਰੀ ਐਕਸੀਡੈਂਟ ਹੁੰਦੇ ਨੇ, ਵੱਡੇ ਵੱਡੇ ਟਰਾਲੇ ਵੀ ਕਿਤੇ ਨਾ ਕਿਤੇ ਜਦੋਂ ਚੋਟਿਲ ਹੋ ਜਾਂਦੇ ਨੇ, ਬੰਦੇ ਪੂਰੇ ਕਿਤੇ ਠੁੱਕ ਜਾਂਦੇ ਨੇ। ਤੇ ਇਹਦੇ ਉੱਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਕਾਰਵਾਈ ਵੀ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਅਸੀਂ ਅਕਸਰ ਟੱਪਦੇ ਹਾਂ, ਕਾਫੀ ਪਸ਼ੂ ਮੂਹਰੇ ਆ ਜਾਂਦੇ ਨੇਗੇ, ਉਹਦੇ ਨਾਲ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਸਾਡੇ ਨਾਲ ਕੁਝ ਲੋਕਲ ਮੁੰਡੇ ਹੈਗੇ ਨੇ, ਗੱਲਬਾਤ ਕਰਦੇ ਹਾਂ ਕਿਸ ਤਰੀਕੇ ਰਾਹੀਂ। ਅ, ਜਦੋਂ ਤੁਸੀਂ ਸਫ਼ਰ ਕਰਦੇ ਹੋ, ਕਿੰਨਾ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਪਸ਼ੂਆਂ ਕਰਕੇ?
ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ, ਜਿਵੇਂ ਵਿੱਚ ਦੀ ਕੋਈ ਆ ਜਾਂਦਾ, ਓਵਰ ਸਪੀਡ ਗੱਡੀ ਹੁੰਦੀ ਆ, ਤਾਂ ਰੋਕਣਾ ਬਹੁਤ ਔਖਾ ਹੁੰਦਾ ਮਤਲਬ ਬਹੁਤ ਜ਼ਿਆਦਾ।
ਔਖਾ ਹੋ ਜਾਂਦਾ। ਕਈ ਵਾਰ ਰਾਤ ਨੂੰ ਵੀ ਡਰਾਈਵਿੰਗ ਕਰਦੇ ਹਾਂ, ਨਹੀਂ ਵਾਰ ਨਹੀਂ ਵੀ ਦੇਖਦਾ, ਢੱਠਾ ਕਾਲੇ ਰੰਗ ਦਾ ਵੀ ਹੁੰਦਾ ਗਾ,
ਹਾਂਜੀ, ਵਿਜ਼ੀਬਿਲਟੀ ਬਹੁਤ ਘੱਟ ਹੁੰਦੀ ਆ ਰਾਤ ਨੂੰ, ਤਾਂ ਕਰਕੇ ਬਹੁਤ ਮਤਲਬ ਲੋੜ ਆ ਪ੍ਰਸ਼ਾਸਨ ਨੂੰ ਵੀ ਇਹਨਾਂ ਨੂੰ ਇੱਕ ਜਗ੍ਹਾ ਵਾਈਲਡ ਲਾਈਫ ਕੰਜ਼ਰਵੇਸ਼ਨ 'ਚ ਲੈ ਕੇ ਜਾਣਾ ਚਾਹੀਦਾ।
ਕੱਟ ਜਾਂਦੀ ਹੈ। ਲੇਕਿਨ ਬਹੁਤ ਵਾਰੀ ਕਈ ਵਾਰ ਦੇਖਿਆ ਗਾ, ਜਦੋਂ ਢੱਠੇ ਲੜ ਪੈਂਦੇ ਆਪਸ 'ਚ, ਦੁਕਾਨਾਂ ਦਾ ਨੁਕਸਾਨ ਵੀ ਹੁੰਦੇ ਦੇਖਿਆ ਗਾ, ਉਹ 'ਤੇ ਵੀ ਕਿਤੇ ਨਾ ਕਿਤੇ ਨੱਥ ਪਾਉਣੀ ਚਾਹੀਦੀ ਹੈ।
ਹਾਂਜੀ ਹਾਂਜੀ ਜ਼ਰੂਰ, ਇਹ ਚੀਜ਼ 'ਤੇ ਪ੍ਰਸ਼ਾਸਨ ਨੂੰ ਬਹੁਤ ਜ਼ਿਆਦਾ ਧਿਆਨ ਦੇਣਾ ਚਾਹੀਦਾ ਆ, ਇਹ ਬਹੁਤ ਮੇਨ ਕੰਸਰਨ ਆ।
ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਅਵਾਰਾ ਪਸ਼ੂ ਦਾ ਸੜਕਾਂ ਤੇ ਘੁੰਮਣਾ ਕੀ ਕਿੰਨਾ ਖਤਰਨਾਕ ਹੋ ਸਕਦਾ ਹੈ,
ਬਹੁਤ ਖਤਰਨਾਕ ਆ ਜੀ, ਬਹੁਤ ਭੈੜੇ ਤੋਂ ਭੈੜੇ ਐਕਸੀਡੈਂਟ ਹੋ ਜਾਂਦੇ ਨੇਗੇ, ਕਈ ਵਾਰ ਜਾਨ ਵੀ ਚਲੀ ਜਾਂਦੀ ਆ।
ਹਨਾ?
ਇਹਦੇ ਇਹਨਾਂ ਚੀਜ਼ਾਂ ਵੱਲ ਤਾਂ ਧਿਆਨ ਕਰਨਾ ਚਾਹੀਦਾ ਪ੍ਰਸ਼ਾਸਨ ਨੂੰ। ਇਹਨਾਂ ਨੂੰ ਫੜ ਕੇ ਮਤਲਬ ਕਿ ਜਿੱਥੇ ਵੀ ਇਹਨਾਂ ਦਾ ਬਣਿਆ ਹੁੰਦਾ ਸਿਸਟਮ ਮਤਲਬ ਕਿ ਰੱਖਣ ਦਾ, ਉੱਥੇ ਲੈ ਕੇ ਜਾਣਾ ਚਾਹੀਦਾ। ਹੁਣ ਇਹ ਦਿਨੋਂ ਦਿਨ ਵੱਧਦੇ ਹੀ ਜਾ ਰਹੇ ਨੇ ਜੀ, ਘੱਟਦੇ ਤਾਂ ਹੈ ਨਹੀਂ, ਵੱਧਦੇ ਹੀ ਜਾ ਰਹੇ ਨੇ ਅਤੇ ਉਨੀਆਂ ਦੁਰਘਟਨਾਵਾਂ ਵਧੀ ਜਾਂਦੀਆਂ ਨੇ।
ਲੇਕਿਨ ਇਹ ਕਿਤੇ ਨਾ ਕਿਤੇ ਪ- ਸਰਕਾਰ ਨੂੰ ਵੀ ਕਿਵੇਂ ਕਿੱਥੇ ਰੱਖੇ, ਕੀ ਨੱਥ ਪੈ ਸਕਦੀ, ਲੱਗਦਾ ਤੁਹਾਨੂੰ ਵੀ ਇਹਦੇ ਨੱਥ ਪਾਈ ਜਾ ਸਕਦੀ ਹੈ ਇਸ ਮਾਮਲੇ ਤੇ?
ਪਾਈ ਜਾ ਸਕਦੀ ਜੇ ਪ੍ਰਸ਼ਾਸਨ ਧਿਆਨ ਦੇਵੇ ਜੀ, ਫਿਰ ਤਾਂ ਪਾਈ ਓ ਜਾ ਸਕਦੀ ਆ। ਜੇ ਹੁਣ ਧਿਆਨ ਦੇਵਾਂਗੇ ਵੀ ਹਾਂ, ਦਿਨੋਂ ਦਿਨ ਐਕਸੀਡੈਂਟ ਹੁੰਦੇ ਨੇ ਇਹਨਾਂ ਕਰਕੇ, ਬਹੁਤ ਜ਼ਿਆਦਾ ਉਹ ਹੁੰਦਾ, ਓਵਰ ਸਪੀਡ ਗੱਡੀਆਂ ਆਉਂਦੀਆਂ, ਨਹੀਂ ਰੁਕਦੀਆਂ ਇੱਕਦਮ, ਤਾਂ ਫਿਰ ਬਾਕੀ ਰਹੀ ਗੱਲ ਜਿਹੜੇ ਇਹ ਆਪਸ 'ਚ ਲੜ ਪੈਂਦੇ ਨੇ, ਕਈ ਵਾਰੀ ਲੜਦੇ ਲੜਦੇ ਕਈ ਵਾਰ ਆਮ ਬੰਦੇ ਤੁਰੇ ਜਾਂਦੇ ਦੀ ਫੇਟ ਮਾਰ ਦਿੰਦੇ ਨੇ ਜਾਂ ਦੁਕਾਨਾਂ 'ਚ ਵੜ ਜਾਂਦੇ ਨੇ, ਬਹੁਤ ਨੁਕਸਾਨ ਕਰ ਦਿੰਦੇ ਨੇ ਵੀਰੇ।
ਅਸੀਂ ਅਕਸਰ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਵਾਇਰਲ ਹੋਈਆਂ ਨੇ, ਢੱਠਾ ਲੜਦਾ ਲੜਦਾ ਮੋਬਾਈਲਾਂ ਵਾਲੀ ਦੁਕਾਨ ਹੈ, ਕਦੇ ਕਿਹੜੀ ਦੁਕਾਨ ਹੈਗੀ ਗੀ।
ਦੁਕਾਨ 'ਚ ਵੜ ਗਿਆ, ਹਾਂ ਹਾਂ ਹਾਂ, ਉਹ ਦੁਕਾਨ ਦਾ ਬਹੁਤ ਨੁਕਸਾਨ ਹੋਇਆ ਵੀਰੇ, ਉੱਥੇ ਵੜ ਗਿਆ ਸੀਗਾ। ਅਤੇ ਇੱਥੋਂ ਜਿਵੇਂ ਲੜਦੇ ਲੜਦੇ ਦੂਰ ਚਲੇ ਜਾਂਦੇ ਨੇਗੇ, ਆਉਂਦੇ ਜਾਂਦੇ ਮੰਨ ਕੇ ਚੱਲੋ ਵੀ ਸਾਧਨਾਂ ਦੇ ਵਿੱਚ ਵੱਜਦੇ ਨੇ ਜਾ ਕੇ, ਜਾਂ ਇੱਕਦਮ ਮੂਹਰੇ ਆ ਜਾਂਦੇ ਨੇ।
ਸੋ ਬਿਲਕੁਲ ਅਸ- ਇਹ ਗੱਲ ਵੀਰ ਨੇ ਜਿਹੜੀ ਕਹੀ ਹੈ, ਤੁਸੀਂ ਤਸਵੀਰ ਦੇ ਵਿੱਚ ਦੇਖ ਰਹੇ ਹੋ, ਸਾਹਮਣੇ ਗੱਡੀਆਂ ਵੀ ਆ ਰਹੀਆਂ ਤੇ ਉਹ ਰਾਹ ਦੇ ਵਿੱਚ ਵੀ ਇੱਕ ਪਸ਼ੂ ਖੜੇ ਨੇਗੇ। ਤੇ ਉਹ ਉਹੀ ਗੱਲ ਹੈ, ਜਦੋਂ ਬੰਦਾ ਖੁਦ ਗੁਜ਼ਰਦਾ ਉਹਨੂੰ ਲੱਗਦਾ ਵੀ ਯਾਰ ਆਪਣਾ ਬਚਾਅ ਆਪਾਂ ਆਪ ਕਰ ਲਈਏ, ਕਿਉਂਕਿ ਪਸ਼ੂ ਦਾ ਨਹੀਂ ਪਤਾ ਹੁੰਦਾ ਕਿੱਧਰ ਨੂੰ ਉਹਨਾਂ ਨੇ ਮੂੰਹ ਕਰ ਦੇਣਾ ਗੱਡੀ ਜਦੋਂ ਤੇਜ਼ ਆ ਰਹੀ ਹੈ। ਜਾਂ ਬਹੁਤ ਵਾਰ ਅਸੀਂ ਦੇਖਿਆ, ਅਕਸਰ ਹੁਣ ਸੋਸ਼ਲ ਮੀਡੀਆ ਦੇ ਵਿੱਚ ਸਾਡੀ ਵੀਡੀਓ ਬਹੁਤ ਸਾਹਮਣੇ ਆਉਂਦੀਆਂ ਨੇਗੀਆਂ ਕਿ ਗਲੀ ਦੇ ਵਿੱਚ ਇੱਕ ਛੋਟਾ ਬੱਚਾ ਘੁੰਮ ਰਿਹਾ ਹੈਗਾ ਜਾਂ ਕੁੜੀ ਖੜੀ ਹੈ, ਬੱਚਾ ਖੜਾ ਹੈਗਾ, ਤੇ ਪਸ਼ੂ ਹਮਲਾ ਵੀ ਕਰ ਦਿੰਦੇ ਨੇਗੇ। ਹਾਲਾਂਕਿ ਉਹਨੂੰ ਛੇੜਿਆ ਨਹੀਂ ਹੁੰਦਾ, ਉਹਨੂੰ ਬ- ਬੰਦੇ ਦੁਆਰਾ ਛੇੜਿਆ ਨਹੀਂ ਜਾਂਦਾ ਪਸ਼ੂ ਨੂੰ, ਲੇਕਿਨ ਪਸ਼ੂ ਦੇ ਦ- ਦ- ਦਿਮਾਗ ਦੇ ਵਿੱਚ ਕੀ ਚੱਲ ਰਿਹਾ ਇਹ ਨਹੀਂ ਪਤਾ ਹੁੰਦਾ। ਉਹ ਸਿੰਗਾਂ ਰਾਹੀਂ ਕਈ ਵਾਰ ਬਹੁਤ ਵਾਰੀ ਦੇਖਿਆ ਸੀ ਜ਼ਖਮੀ ਵੀ ਹੋ ਜਾਂਦੇ ਨੇ, ਕਈਆਂ ਦੀ ਮੌਤ ਵੀ ਹੋਈ ਹੈ।
ਤੇ ਉਹ ਸਿਰਫ ਮਾਰਨ ਨਾਲ ਹੋਈ ਹੈ, ਲੇਕਿਨ ਬਹੁਤ ਵਾਰ ਦੇਖਦੇ ਹਾਂ ਕਿ ਆਪਸ ਦੇ ਵਿੱਚ ਲੜਾਈ ਹੁੰਦੀ ਹੈ, ਲੜਾਈ ਕਰਦੇ ਕਰਦੇ ਪਸ਼ੂ ਆਪਸ ਦਾ ਝੱਟ ਖਾਂਦੇ ਖਾਂਦੇ ਨੇ, ਹੋਰ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਦਾ, ਆਸ-ਪਾਸ ਗੱਡੀ ਖੜੀ ਹੁੰਦੀ ਹੈ, ਸਕੂਟਰੀ ਬਾਈਕ ਖੜੇ ਹੁੰਦੇ ਨੇ, ਉਹਨਾਂ ਨੂੰ ਵੀ ਨੁਕਸਾਨ ਪਹੁੰਚਦਾ ਹੈ। ਕਿਤੇ ਨਾ ਕਿਤੇ ਜਦੋਂ ਲੋਕ ਆਪ ਕਿਤੇ ਗੁਜ਼ਰ ਰਹੇ ਹੁੰਦੇ ਨੇ, ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਹੈ। ਤੇ ਰਾਤ ਬਰਾਤੇ ਜਦੋਂ ਲੋਕ ਗੱਡੀ ਡਰਾਈਵਿੰਗ ਕਰਦੇ ਨੇ, ਕਿਤੇ ਬਾਹਰੋਂ ਆ ਰਹੇ ਹੁੰਦੇ ਨੇ, ਮੇਨ ਰੋਡ ਤੇ ਆ ਰਹੇ ਹੁੰਦੇ ਨੇਗੇ, ਲਾਈਟ ਨਹੀਂ ਹੁੰਦੀ ਕਈ ਵਾਰ ਸਟਰੀਟ ਲਾਈਟ ਤੇ, ਉੱਥੇ ਵੀ ਮੁਸ਼ਕਲ ਦਾ ਸਾਹਮਣਾ ਬੜਾ ਦੇਖਣ ਨੂੰ ਪੈਂਦਾ ਹੈਗਾ। ਲੋਕ ਬਹੁਤ ਜ਼ਿਕਰ ਕਰਦੇ ਨੇ ਕਿ ਰਾਤ ਨੂੰ ਜਦੋਂ ਆ ਰਹੇ ਹੁੰਦੇ ਆ, ਲਾਈਟਾਂ ਘੱਟ ਹੁੰਦੀਆਂ ਨੇਗੀਆਂ, ਉਹ ਜਾ ਕੇ ਸਿੱਧਾ ਸਕੂਟਰੀ ਉਹਦੇ 'ਚ ਵੱਜਦੀ ਹੈ, ਗੱਡੀ ਵੱਜਦੀ ਹੈ। ਬਹੁਤ ਵਾਰੀ ਅਸੀਂ ਦੇਖਿਆ ਵੱਡੇ ਵੱਡੇ ਐਕਸੀਡੈਂਟ ਵੀ ਹੁੰਦੇ ਨੇ। ਤਾਂ ਇੱਥੋਂ ਦੇ ਜਿਹੜੇ ਲੋਕਲ ਲੋਕ ਨੇ, ਮੁੰਡੇ ਨੇਗੇ, ਇੱਥੋਂ ਦੇ ਸਥਾਨੀ ਲੋਕ ਨੇਗੇ, ਉਹਨਾਂ ਦਾ ਵੀ ਕਹਿਣਾ ਹੈਗਾ ਕਿ ਪ੍ਰਸ਼ਾਸਨ ਨੂੰ ਇਹਦੇ ਤੇ ਬਹੁਤ ਖਿਆਲ ਕਰਨਾ ਚਾਹੀਦਾ ਹੈਗਾ। ਜਿਹੜੇ ਅਵਾਰਾ ਪਸ਼ੂ ਘੁੰਮ ਰਹੇ ਨੇ, ਉਹਨਾਂ ਨੂੰ ਫੜਨਾ ਚਾਹੀਦਾ ਹੈ। ਜੋ ਇੱਕ ਜਗ੍ਹਾ ਬਣਾਈ ਹੋਈ ਹੈ, ਗਊਸ਼ਾਲਾ ਕਹਿ ਲਈਏ ਜਾਂ ਕੋਈ ਵੈਸੀ ਜਗ੍ਹਾ ਕਹਿ ਲਈਏ, ਉਹਨਾਂ ਨੂੰ ਉਹਦਾ ਇੰਤਜ਼ਾਮ ਜ਼ਰੂਰ ਕਰਨਾ ਚਾਹੀਦਾ ਹੈਗਾ। Mohali ਤੋਂ ਕੈਮਰਾ ਪਰਸਨ ਨਰਿੰਦਰ ਨਾਲ ਪ੍ਰਿੰਸ ਗਰਗ, Dainik Savera ਟੀਵੀ।